ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Jaswinder Kaur ਪੰਜਾਬ ਤੋਂ ਤੇ ਅੱਜ ਬਹੁਤ ਵਧੀਆ ਸ਼ਿਮਲਾਮਿਰਚ ਆਲੂ ਦੀ ਸਬਜ਼ੀ, ਚਟਪਟੀ ਸਬਜ਼ੀ ਦੀ ਰੈਸਪੀ ਤੁਹਾਡੇ ਲਈ ਲੈ ਕੇ ਆਏ ਹਾਂ। ਦੋ ਵੱਡੀਆਂ ਸ਼ਿਮਲਾ ਮਿਰਚਾਂ ਲੈ ਕੇ ਧੋ ਕੇ ਉਹਨਾਂ ਦੇ ਬੀਜ ਕੱਢ ਕੇ ਮੈਂ ਇਸ ਸਾਈਜ਼ ਦੇ ਵਿੱਚ ਉਹਨਾਂ ਨੂੰ ਕੱਟ ਲਿਆ ਤੇ ਦੋ ਆਲੂ ਲੈ ਕੇ ਉਹਨਾਂ ਦੇ ਛਿਲਕੇ ਉਤਾਰ ਕੇ ਇਹਨਾਂ ਨੂੰ ਧੋ ਕੇ ਇਸ ਸਾਈਜ਼ ਦੇ ਵਿੱਚ ਕੱਟ ਲਿਆ ਹੈ। ਸਬਜ਼ੀ ਬਹੁਤ ਵਧੀਆ ਬਣਨ ਵਾਲੀ ਜੀ, ਬੱਚੇ ਜਿਹੜੇ ਨਹੀਂ ਖਾਂਦੇ ਉਹ ਵੀ ਬੜੇ ਖੁਸ਼ ਹੋ ਕੇ ਖਾਣਗੇ ਇਸ ਤਰੀਕੇ ਦੀ ਸਬਜ਼ੀ ਨੂੰ। ਤੇ ਆਪਾਂ ਛੋਟਾ ਟੁਕੜਾ ਅਦਰਕ ਦਾ ਲੈ ਕੇ ਬਰੀਕ ਬਰੀਕ ਕੱਟ ਲਿਆ ਤੇ ਇੱਕ ਵੱਡਾ ਪਿਆਜ਼ ਲੈ ਕੇ ਉਹਨਾਂ ਨੂੰ ਵੀ ਬਰੀਕ ਕੱਟ ਲਿਆ। ਤੇ ਆਪਾਂ ਟਮਾਟਰ ਬਹੁਤ ਬਰੀਕ ਨਹੀਂ ਕੱਟਣੇ, ਆਪਾਂ ਇਸ ਸਾਈਜ਼ ਦੇ ਟਮਾਟਰ ਕੱਟਣੇ ਦੇ ਵਿੱਚ ਹੀ ਇਹਦੇ ਦੋ ਹਰੀਆਂ ਮਿਰਚਾਂ ਆਪਾਂ ਕੱਟ ਲਈਆਂ ਨੇ। ਤੇ ਚਲੋ ਸ਼ੁਰੂ ਕਰਦੇ ਹਾਂ ਹੁਣ ਆਪਾਂ ਇਹਨਾਂ ਨੂੰ ਬਣਾਉਣਾ। ਤੇ ਕੜਾਹੀ ਦੇ ਵਿੱਚ ਆਪਾਂ ਅੱਧੀ ਕੜਛੀ ਸਰ੍ਹੋਂ ਦਾ ਤੇਲ ਲੈ ਲਿਆ। ਸਰ੍ਹੋਂ ਦੇ ਤੇਲ ਦੀ ਕੁੜੱਤਣ ਆਪਾਂ ਕੱਢ ਲਈਏ। ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਰਾਈ ਦਾ ਪਾਵਾਂਗੇ ਤੇ ਅੱਧਾ ਚਮਚ ਜੀਰੇ ਦਾ ਪਾਵਾਂਗੇ। ਇਹਨਾਂ ਨੂੰ ਬਿਲਕੁਲ ਆਪਾਂ ਲੋ ਫਲੇਮ ਦੇ ਉੱਪਰ 1.5 ਤੋਂ ਲੈ ਕੇ 2 ਮਿੰਟ ਤੱਕ ਆਪਾਂ ਨੇ ਇਹਨਾਂ ਨੂੰ ਭੁੰਨਣਾ ਹੈ। ਬਹੁਤ ਜ਼ਿਆਦਾ ਕਾਲਾ ਨਹੀਂ ਕਰਨਾ ਆਪਾਂ ਨੇ ਇਹਨਾਂ ਨੂੰ। ਹੁਣ ਇਹ ਭੁੰਨ ਚੁੱਕਾ ਹੈ ਤੇ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਬਰੀਕ ਬਰੀਕ ਕੱਟਿਆ ਹੋਇਆ ਅਦਰਕ। ਬਹੁਤ ਜ਼ਿਆਦਾ ਮਿਰਚ ਮਸਾਲੇ ਨਹੀਂ ਪੈਂਦੇ ਇਹਦੇ 'ਚ, ਫਿਰ ਵੀ ਇਹ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਅਦਰਕ ਨੂੰ ਆਪਾਂ ਨੇ ਭੁੰਨ ਲੈਣਾ ਮੀਡੀਅਮ ਫਲੇਮ ਤੇ 2 ਤੋਂ 3 ਮਿੰਟ ਤੱਕ। ਬਹੁਤ ਜ਼ਿਆਦਾ ਆਪਾਂ ਬਰਾਊਨ ਨਹੀਂ ਕਰਾਂਗੇ ਅਦਰਕ ਨੂੰ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਵੀ ਆਪਾਂ ਨੇ ਬਰਾਊਨ ਨਹੀਂ ਕਰਨਾ, ਇਹਨਾਂ ਨੂੰ ਟਰਾਂਸਪੇਰੈਂਟ ਹੋਣ ਤੱਕ 3 ਜਾਂ 4 ਮਿੰਟ ਤੱਕ ਆਪਾਂ ਨੇ ਇਹਨਾਂ ਨੂੰ ਮੀਡੀਅਮ ਫਲੇਮ ਤੇ ਭੁੰਨਣਾ ਹੈ। ਬਹੁਤ ਜ਼ਿਆਦਾ ਬਰਾਊਨ ਨਹੀਂ ਕਰਾਂਗੇ ਆਪਾਂ ਇਹਨਾਂ ਨੂੰ। ਤੇ ਦੇਖੋ, ਪਿਆਜ਼ ਆਪਣੇ ਭੁੰਨ ਚੁੱਕੇ ਨੇ, ਟਰਾਂਸਪੇਰੈਂਟ ਹੋ ਗਏ ਹੋਏ ਨੇ ਇਹ, ਆਪਾਂ ਬਰਾਊਨ ਨਹੀਂ ਕੀਤਾ ਇਹਨਾਂ ਨੂੰ। ਇਹ ਬਹੁਤ ਹੀ ਵਧੀਆ ਲੱਗ ਰਹੇ ਨੇ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਪਾ ਦਿੱਤਾ ਅੱਧਾ ਚਮਚ ਨਮਕ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਹਲਦੀ ਦਾ। ਤੇ ਇਹਨਾਂ ਨੂੰ ਆਪਾਂ ਨੇ 2 ਤੋਂ 3 ਮਿੰਟ ਤੱਕ ਭੁੰਨਣਾ ਹੈ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਦੇਗੀ ਮਿਰਚ। ਦੇਗੀ ਮਿਰਚ ਆਪਾਂ ਜ਼ਰੂਰ ਪਾਣੀ ਹੈ ਇਹਦੇ 'ਚ, ਰੰਗਤ ਬਹੁਤ ਵਧੀਆ ਆਉਂਦੀ ਹੈ। ਤੇ ਲਾਲ ਮਿਰਚ ਦੀ ਜਗ੍ਹਾ ਤੇ ਆਪਾਂ ਨੇ ਹਰੀਆਂ ਮਿਰਚਾਂ ਪਾ ਲਈਆਂ। ਜਿਵੇਂ ਕਿ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਲਾਲ ਮਿਰਚ ਨਾ ਵਰਤਿਆ ਕਰੋ, ਠੀਕ ਹੈ ਨਾ ਜੀ? ਆਪਾਂ ਹਰੀਆਂ ਮਿਰਚਾਂ ਪਾ ਲਈਆਂ ਸੀ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਆਲੂ। ਆਲੂਆਂ ਨੂੰ ਆਪਾਂ 2 ਤੋਂ 3 ਮਿੰਟ ਤੱਕ ਇੱਦਾਂ ਹੀ ਭੁੰਨਾਂਗੇ ਤਾਂ ਜੋ ਸਾਰਾ ਮਸਾਲਾ ਲੱਗ ਜੇ ਇਹਨਾਂ ਨੂੰ।
ਤੇ ਹੁਣ ਆਪਾਂ ਨੂੰ 3 ਮਿੰਟ ਹੋ ਗਏ ਨੇ ਇਹਨਾਂ ਨੂੰ ਭੁੰਨਦੇ ਹੋਏ। ਆਪਾਂ ਇਹਦੇ ਉੱਪਰ ਢੱਕਣ ਦੇ ਕੇ ਬਿਲਕੁਲ ਲੋ ਟੂ ਮੀਡੀਅਮ ਫਲੇਮ ਦੇ ਵਿੱਚ ਆਪਾਂ ਇਹਨੂੰ 5 ਮਿੰਟ ਪਕਾਵਾਂਗੇ। 5 ਮਿੰਟ ਹੋ ਗਏ ਨੇ, ਹੁਣ ਆਪਾਂ ਇਹਨਾਂ ਨੂੰ ਇੱਕ ਵਾਰੀ ਹਿਲਾ ਲਵਾਂਗੇ। ਹੁਣ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਿਰ ਤੋਂ ਢੱਕ ਦੇਵਾਂਗੇ ਤੇ ਢੱਕਣ ਤੋਂ ਬਾਅਦ ਆਪਾਂ 2 ਤੋਂ 3 ਮਿੰਟ ਲਈ ਇਹਨਾਂ ਨੂੰ ਪਕਾਵਾਂਗੇ। ਆਪਾਂ ਇਸੇ ਤਰ੍ਹਾਂ ਆਲੂਆਂ ਨੂੰ 2-2, 3-3 ਮਿੰਟ ਬਾਅਦ ਹਿਲਾ ਕੇ ਦੇਖੀ ਜਾਣਾ ਕਿ ਇਹ ਕਿੰਨੇ ਕੁ ਪੱਕ ਚੁੱਕੇ ਨੇ। ਹਾਂਜੀ, ਤੇ ਆਪਾਂ 2 ਤੋਂ 3 ਮਿੰਟ ਬਾਅਦ 'ਚ ਆਪਾਂ ਹਿਲਾਉਂਦੇ ਰਹੇ ਹਾਂ ਬਾਰ-ਬਾਰ। ਇਹ 80% ਪੱਕ ਚੁੱਕੇ ਨੇ। ਉਸ ਤੋਂ ਬਾਅਦ ਨਾਲ ਹੀ ਆਪਾਂ ਇਹਨਾਂ ਦੇ ਵਿੱਚ ਟਮਾਟਰ ਤੇ ਹਰੀਆਂ ਮਿਰਚਾਂ ਨੂੰ ਪਾ ਦੇਣਾ ਹੈ। 80% ਹੀ ਆਲੂ ਗਲਾਣੇ ਹੈ। ਇਹਦੇ ਨਾਲ ਕੀ ਹੁੰਦਾ ਹੈ ਕਿ ਜਿਹੜੇ ਟਮਾਟਰ ਨੇ ਨਾ ਹੁਣ ਆਪਾਂ ਜਿਹੜੇ ਪਾਏ ਹੈ, ਹੁਣ ਇਹ ਆਪਣਾ ਪਾਣੀ ਛੱਡ ਦੇਣਗੇ ਤੇ ਆਲੂ ਇਹਦੇ ਵਿੱਚ ਹੀ ਗਲ ਜਾਣਗੇ ਤੇ ਜਿਹੜੀ ਟਮਾਟਰਾਂ ਦੀ ਖਟਾਸ ਹੈ ਉਹ ਵੀ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਰਸ ਜਾਏਗੀ ਤੇ ਸਬਜ਼ੀ ਬਹੁਤ ਵਧੀਆ ਬਣੇਗੀ ਜੀ ਤਿਆਰ ਹੋ ਕੇ। ਇੱਕ ਵਾਰ ਜ਼ਰੂਰ ਟਰਾਈ ਕਰਨਾ। ਹੁਣ ਟਮਾਟਰ ਪਾਉਣ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ 5 ਮਿੰਟ ਤੱਕ ਲੋ ਫਲੇਮ ਤੇ ਪਕਾ ਲੈਣਾ। ਟਮਾਟਰ ਆਪਣੇ ਗਲ ਗਏ ਨੇ। ਇਹਨਾਂ ਨੇ ਜਿਹੜਾ ਪਾਣੀ ਛੱਡਿਆ ਸੀ ਉਹਦੇ ਵਿੱਚ ਹੀ ਆਲੂ ਪੱਕ ਚੁੱਕੇ ਨੇ। ਤੇ ਆਪਾਂ ਹੁਣ ਇਹਦੇ ਵਿੱਚ ਐਡ ਕਰਾਂਗੇ ਸੁੱਕਾ ਧਨੀਆ ਪਾਊਡਰ, ਦਰਦਰਾ ਪੀਸਿਆ ਹੋਇਆ, ਤੇ ਨਾਲ ਹੀ ਇਹਦੇ ਵਿੱਚ ਆਪਾਂ ਕੱਟੀਆਂ ਹੋਈਆਂ ਸ਼ਿਮਲਾ ਮਿਰਚਾਂ ਪਾ ਦੇਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ। ਦੇਖੋ ਰੰਗਤ ਕਿੰਨੀ ਸੋਹਣੀ ਆਈ ਹੈ ਸਬਜ਼ੀ ਦੀ। ਰੰਗਤ ਜਿੰਨੀ ਸੋਹਣੀ ਹੈ, ਇਹ ਸਵਾਦ ਵੀ ਓਨੀ ਲੱਗਣੀ ਹੈ ਜੀ। ਬਹੁਤ ਵਧੀਆ ਸਬਜ਼ੀ ਤਿਆਰ ਹੁੰਦੀ ਹੈ। ਹੁਣ ਟਮਾਟਰਾਂ ਨੇ ਵੀ ਪਾਣੀ ਛੱਡ ਦਿੱਤਾ ਸੀ, ਸੁੱਕ ਗਿਆ, ਤੇ ਆਪਾਂ ਹੁਣ ਇਹਦੇ ਵਿੱਚ ਥੋੜਾ ਜਿਹਾ ਛਿੱਟਾ ਪਾਣੀ ਦਾ ਦਵਾਂਗੇ। ਬਹੁਤ ਜ਼ਿਆਦਾ ਪਾਣੀ ਨਹੀਂ ਪਾਣਾ ਆਪਾਂ, ਬਿਲਕੁਲ ਛਿੱਟਾ ਹੀ ਦੇਣਾ। ਤੇ ਇਹਨੂੰ ਹੁਣ ਆਪਾਂ ਲੋ ਫਲੇਮ ਤੇ ਢੱਕ ਕੇ 2 ਤੋਂ 3 ਮਿੰਟ ਲਈ ਪਕਾਵਾਂਗੇ, ਕਿਉਂਕਿ ਸ਼ਿਮਲਾ ਮਿਰਚਾਂ ਨੂੰ ਆਪਾਂ ਨੇ ਜ਼ਿਆਦਾ ਗਲਾਣਾ ਨਹੀਂ ਹੈ। ਆਪਾਂ ਜੇ ਸ਼ਿਮਲਾ ਮਿਰਚ ਹੁੰਦੀ ਹੈ ਨਾ ਜਿਹੜੀ, ਉਹ ਥੋੜੀ ਕਰੰਚੀ ਵਧੀਆ ਲੱਗਦੀ ਹੈ। ਹਲਕਾ ਜਿਹਾ ਪਾਣੀ ਆਪਾਂ ਇਸ ਲਈ ਪਾਇਆ ਕਿ ਉਹ ਥੋੜੀ ਜਿਹੀ ਗਲ ਜਾਏਗੀ, ਬਹੁਤ ਜ਼ਿਆਦਾ ਨਹੀਂ ਗਲੇਗੀ, ਬਾਕੀ ਉਹ ਕਰੰਚੀ ਰਹੇਗੀ। ਸ਼ਿਮਲਾ ਮਿਰਚ ਹਮੇਸ਼ਾ ਕਰੰਚੀ ਵਧੀਆ ਲੱਗਦੀ ਹੈ। ਤੇ ਦੇਖੋ ਸਬਜ਼ੀ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਤੇ ਹੁਣ ਸਭ ਤੋਂ ਵਧੀਆ ਮਸਾਲਾ, ਸੀਕਰੇਟ ਮਸਾਲਾ ਆਪਣਾ ਮੈਗੀ ਮਸਾਲਾ, ਉਹ ਇੱਕ ਪਾਊਚ ਆਪਾਂ ਨੇ ਇਹਦੇ ਵਿੱਚ ਪਾ ਦੇਣਾ। ਛੋਟੇ ਛੋਟੇ ਪਾਊਚ ਆਉਂਦੇ ਆ ਮੈਗੀ ਮਸਾਲਾ ਦੇ, ਬੜੇ ਈਜ਼ੀਲੀ ਮਿਲ ਜਾਂਦੇ ਆ। ਉਹ ਇੱਕ ਪਾਊਚ ਆਪਾਂ ਨੇ ਇਹਦੇ ਵਿੱਚ ਪਾ ਦੇਣਾ ਤੇ ਸਬਜ਼ੀ ਆਪਣੀ ਬਹੁਤ ਹੀ ਵਧੀਆ ਚਟਪਟੀ ਬਣ ਜਾਣੀ ਹੈ ਇਹਦੇ ਨਾਲ। ਇਹ 'ਚ ਮਸਾਲੇ ਬਹੁਤ ਘੱਟ ਪਏ ਨੇ, ਪਰ ਮੈਂ ਜਿੰਨੇ ਵੀ ਦੱਸੇ ਨੇ ਤੁਹਾਨੂੰ ਓਨੇ ਹੀ ਪਾਣੇ ਆ, ਸਕਿਪ ਨਹੀਂ ਕਰਨਾ ਤੇ ਗਰਮ ਮਸਾਲਾ ਬਿਲਕੁਲ ਨਹੀਂ ਪਾਣਾ ਆਪਾਂ ਇਹਦੇ ਵਿੱਚ। ਸਬਜ਼ੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋ ਗਈ ਹੈ। ਇੱਕ ਵਾਰੀ ਤੁਸੀਂ ਜ਼ਰੂਰ ਬਣਾਉਣਾ ਤੇ ਮੈਨੂੰ ਕਮੈਂਟ ਕਰਕੇ ਵੀ ਦੱਸਣਾ ਸਬਜ਼ੀ ਕਿਵੇਂ ਦੀ ਲੱਗੀ। ਤੇ ਜਿਨ੍ਹਾਂ ਨੇ ਵੀ ਮੇਰੀ ਵੀਡੀਓ ਪਹਿਲੀ ਵਾਰੀ ਦੇਖੀ ਹੈ, ਪਲੀਜ਼ ਵੀਡੀਓ ਨੂੰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਸ਼ੇਅਰ ਕਰ ਦੇਣਾ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਏ। ਦੇਖੋ ਜੀ, ਕਿੰਨੀ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ ਹੈ ਜੀ। ਧੰਨਵਾਦ ਜੀ।